ਹਾਂਜੀ ਸਰ, ਕੜਾਕੇ ਦੀ ਠੰਡ ਦੇ ਵਿੱਚ ਇਸ ਵੇਲੇ ਸੜਕਾਂ 'ਤੇ ਬੈਠੇ ਹੋਏ ਹੋ, ਕੀ ਕਾਰਨ ਹੈਗਾ?
ਯਾਰ, ਇੱਕ ਮੋਦੀ ਸਰਕਾਰ ਕਾਲੇ ਕਾਨੂੰਨ ਲੈ ਕੇ ਆਈ ਆ, ਉਹਦੇ ਖਿਲਾਫ ਮਰਨ ਵਰਤ 'ਤੇ ਬੈਠਾ। ਅੱਜ ਦਰਬਾਰ ਸਾਹਿਬ ਗਿਆ ਸੀ ਮੱਥਾ ਟੇਕਣ, ਉਸ ਗੁਰੂ ਤੋਂ ਆਸ਼ੀਰਵਾਦ ਲੈਣ ਗਿਆ ਸੀ ਕਿ ਮੇਰੇ 'ਤੇ ਇੰਨੀ ਸ਼ਕਤੀ ਦੇ ਕਿ ਮੈਂ ਇਹ ਲੜਾਈ ਲੜ ਸਕਾਂ, ਕਿਉਂਕਿ ਉਹਨੇ ਦੇਣੀ ਨਾ। ਆਪਾਂ ਕੌਣ ਹੁੰਦੇ ਹਾਂ? ਆਪਣੇ ਤੇ ਕੀ ਹੈਗੀ ਆਪਣੀ ਔਕਾਤ ਕੀ ਆ? ਸਰਕਾਰ ਨਾਲ ਲੜਨਾ ਸੈਂਟਰ ਨਾਲ ਸੌਖਾ ਨਹੀਂ ਆ, ਇਹਨਾਂ ਨਾਲ ਲੜਨੀ, ਲੜਾਈ ਲੜਨੀ ਆ। ਉਸ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਆਇਆ, ਉੱਥੋਂ ਸਿੱਧਾ ਜਲ ਲੈ ਕੇ ਲੰਗਰ ਪਾਣੀ ਛਕ ਕੇ, ਉਸ ਤੋਂ ਬਾਅਦ ਇਸ਼ਨਾਨ ਕੀਤਾ, ਉਸ ਤੋਂ ਬਾਅਦ ਬਾਣੀ ਦਾ ਸਰਵਣ ਕੀਤਾ, ਸੁਣਿਆ।
ਜੀ।
ਉਸ ਤੋਂ ਬਾਅਦ ਮੈਂ ਚਾਲੇ ਪਾ ਲਏ ਪੰਜਾਬ ਜਲੰਧਰ ਨੂੰ।
ਜੀ।
ਇੱਥੇ ਜਲ ਲੈ ਕੇ ਆਇਆ, ਡੀ ਸੀ ਦਫ਼ਤਰ ਪਹੁੰਚਿਆ ਉੱਥੋਂ ਕਿ ਜਲ ਹੀ ਪੀਣਾ ਆ, ਹੋਰ ਨਹੀਂ ਕੁਛ ਛਕਣਾ। ਮਰਨ ਵਰਤ 'ਤੇ ਬੈਠਾ ਜਦੋਂ ਤੱਕ ਇਹ ਸੈਂਟਰ ਸਰਕਾਰ, ਪੰਜਾਬ ਸਰਕਾਰ ਟਰੱਕਾਂ ਦੀਆਂ, ਮੈਂ ਕਿਹਾ ਚਲੋ ਪੰਜਾਬ ਸਰਕਾਰ ਤਾਂ ਮੰਨਣ ਨੂੰ ਲਗਭਗ ਤੈਅ ਹੋ ਗਈਆਂ, ਚਲੋ ਪਰ ਜੇ ਇਹ ਵੀ ਨਹੀਂ ਮੰਨਦੀ।
ਜੀ। ਸਰ, ਕਿੰਨਾ ਸਮਾਂ ਹੋ ਗਿਆ ਜੀ ਇੱਥੇ ਬੈਠੇ ਹੋਏ ਅੱਜ?
ਇੱਕ ਇਹ ਤੋਂ ਤਿੰਨ ਚਾਰ ਘੰਟੇ ਹੋਏ, ਮੈਂ ਕਿਹਾ ਸੱਤ ਕੋਈ ਸਾਢੇ ਸੱਤ ਆਇਆ ਅੱਠ ਕੁ ਨਹੀਂ, ਚਲੋ ਲੋਕਲ ਲੈਵਲ 'ਤੇ ਆਉਂਦੇ ਆ, ਸੀ I D ਵਾਲੇ ਆਉਂਦੇ ਆ, ਬਾਕੀ ਕੋਈ ਸਰਕਾਰ ਯਾਰ ਵਿਚਾਰੀ ਉਹ ਪੰਜਾਬ ਸ- ਪ੍ਰਸ਼ਾਸਨ ਦੇ ਅਧਿਕਾਰੀ ਕਿੱਦਾਂ ਕਰ ਸਕਦੇ?
ਪ੍ਰਸ਼ਾਸਨ ਦਾ ਕੋਈ ਅਧਿਕਾਰੀ ਇਸ ਵੇਲੇ ਤੁਹਾਡੇ ਨਾਲ ਮੁਲਾਕਾਤ ਕਰਕੇ ਗਿਆ?
ਗੱਲ ਤਾਂ ਸਾਰੀ ਡੀ ਸਾਹਿਬ ਨਾਲ ਮੀਟਿੰਗ ਹੋ ਗਈ ਆ, ਸਾਰਿਆਂ ਨਾਲ ਹੋ ਗਈ ਆ। ਸੈਂਟਰ 'ਚ ਆਪਣੇ ਪੰਜਾਬ ਸਰਕਾਰ ਨੂੰ ਪਤਾ, ਸੈਂਟਰ ਸਰਕਾਰ ਨੂੰ ਪਤਾ, ਪਰ ਉਹ ਚਲੋ ਸਵੇਰੇ ਦੇਖਦੇ ਹਾਂ, ਸਵੇਰੇ ਕੁਛ ਚੰਗਾ ਹੋਵੇ ਸ਼ਾਇਦ, ਚੰਗੇ ਦੀ ਉਮੀਦ ਰੱਖਣੀ ਚਾਹੀਦੀ, ਮਾੜੀ ਨੈਗੇਟਿਵਿਟੀ ਨਹੀਂ ਚਾਹੀਦੀ। ਕੋਈ ਨਹੀਂ, ਵਧੀਆ ਹੋਊਗਾ, ਸੱਚੇ ਪਾਤਸ਼ਾਹ ਦੀ ਕਿਰਪਾ।
ਕਿੰਨੇ ਸਮੇਂ ਤੱਕ ਇੱਥੇ ਬੈਠੇ ਰਹੋਗੇ?
ਹਮ, ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਡੈੱਡ ਬੋਡੀ ਮੇਰੀ ਕੱਲ੍ਹ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਚੈਰੀਟੇਬਲ ਟਰਸਟ ਆ, ਉਹਦੀ ਗੱਡੀ ਮੇਰੀ ਐਂਬੂਲੈਂਸ ਆ ਜਾਣੀ, ਜਿਹੜੀ ਮੇਰੀ ਪੀ ਸੀ ਆਰ ਗਿਆਰਾਂ ਨੰਬਰ ਮੇਰੀ ਆਪਦੀ ਗੱਡੀ ਹੁੰਦੀ ਸੀ Endeavour, ਉਹ ਆ ਜਾਣੀ।
ਜੀ।
ਉਹ 'ਚ ਡੈੱਡ ਬੋਡੀ ਤਾਂ ਜਾ ਸਕਦੀ ਆ, ਜੀਂਦੇ ਜੀ ਇੱਥੋਂ ਉੱਠ ਕੇ ਨਹੀਂ ਜਾਊਂਗਾ। ਦੱਲਾ ਹੋਊਂਗਾ, ਪੰਜਾਬ ਦਾ ਗਦਾਰ ਹੋਊਂਗਾ ਜੇ ਮੈਂ ਉੱਠ ਕੇ।
ਇਸ ਵੇਲੇ ਕਿੰਨੇ ਲੋਕ ਤੁਹਾਡੇ ਨਾਲ ਮੌਜੂਦ ਨੇ?
ਯਾਰ, ਮੈਂ ਕਿਹਾ ਹੀ ਨਹੀਂ ਕਿਸੇ ਨੂੰ, ਮੈਂ ਇਕੱਲਾ ਆਇਆ, ਸਿੱਧਾ ਤੋਂ ਫੈਸਲਾ ਲਿਆ। ਰਾਹ ਜਾਂਦੇ ਇੱਥੇ ਮੈਂ ਤਾਂ ਦੇਖ ਲਓ ਤੁਸੀਂ ਚੈੱਕ ਕਰ ਲਓ ਕਿਤੇ ਪਾਇਆ, ਜਿਹੜੀ ਪਾਈ ਆ ਉਹ ਵੀ ਉਦੋਂ ਪਾਈ ਆ, ਪੰਜ ਮਿੰਟ ਪਹਿਲਾਂ ਪਾਈ ਆ। ਇਹਨਾਂ ਨੇ ਦੇਖ ਲਈਆਂ ਨਕੋਦਰ ਤੋਂ ਆਏ ਮੇਰੇ ਭਰਾ, ਮੇਰੇ ਨਾਲ ਰਹਿੰਦੇ ਹਮੇਸ਼ਾ, ਸਾਥੀ ਆ, ਚਾਹੇ ਬਠਿੰਡੇ ਲੈ ਜਾ, ਜਿੱਥੇ ਮਰਜ਼ੀ ਲੈ ਜਾ। ਇਹ ਆਏ ਆ, ਇਹਨਾਂ ਨੇ ਵੀਡੀਓ ਵੀਡੀਓ ਦੇਖ ਕੇ ਆ ਗਏ। ਮੈਂ ਤਾਂ ਇਹਨਾਂ ਨੂੰ ਵੀ ਨਹੀਂ ਕਿਹਾ ਵੀ ਆਓ ਜਾਂ ਨਾ ਆਓ। ਇਹਨਾਂ ਨੂੰ ਪੁੱਛ ਲਓ, ਮੈਂ ਕਿਸੇ ਨੂੰ ਕਿਹਾ ਵੀ ਆਓ ਮੇਰੇ ਸਮਰਥਨ? ਮੈਂ ਕਹਿੰਦੇ ਨਹੀਂ ਕਿਸੇ ਨੂੰ ਯਾਰ। ਮੈਂ ਲੜਾਈ ਤਾਂ ਆਪਣੀ ਆਪ ਸ਼ੁਰੂ ਕੀਤੀ ਆ, ਮੈਂ ਕਿਹੜਾ ਕਿਸੇ ਸਲਾਹ ਕਰਕੇ ਕੀਤੀ ਜਿਹੜੀ ਮੈਂ ਕਿਸੇ ਨੂੰ ਕਹਾਂ ਮੇਰੇ ਮਗਰ ਮਦਦ ਕਰੋ। ਜੇ ਮੈਂ ਲੜਾਈ ਆਪ ਸ਼ੁਰੂ ਕੀਤੀ ਤਾਂ ਲੜੂੰਗਾ ਵੀ ਆਪ। ਮਰਨ ਵਰਤ ਮੈਂ ਲਈ ਬੰਦਿਆਂ ਦੀ ਥੋੜ੍ਹੀ ਲੋੜ ਆ। ਬੰਦਾ ਇੱਕ ਮਰ ਗਿਆ ਉਹ ਵੀ ਉਨੀ ਆ, ਦਸ ਮਰ ਗਿਆ ਤਾਂ ਵੀ ਉਨੀ ਆ, ਗੱਲ ਤਾਂ ਇੱਕੋ ਹੀ ਆ, ਕੋਈ ਫਰਕ ਨਹੀਂ।
ਠੀਕ ਹੈ। ਹਾਂਜੀ ਸਰ, ਕੜਾਕੇ ਦੀ ਠੰਡ ਦੇ ਵਿੱਚ ਇਸ ਵੇਲੇ ਸੜਕਾਂ 'ਤੇ ਬੈਠੇ ਹੋਏ ਹੋ, ਕੀ ਕਾਰਨ ਹੈਗਾ?
ਯਾਰ, ਇੱਕ ਮੋਦੀ ਸਰਕਾਰ ਕਾਲੇ ਕਾਨੂੰਨ ਲੈ ਕੇ ਆਈ ਆ, ਉਹਦੇ ਖਿਲਾਫ ਮਰਨ ਵਰਤ 'ਤੇ ਬੈਠਾ। ਅੱਜ ਦਰਬਾਰ ਸਾਹਿਬ ਗਿਆ ਸੀ ਮੱਥਾ ਟੇਕਣ, ਉਸ ਗੁਰੂ ਤੋਂ ਆਸ਼ੀਰਵਾਦ ਲੈਣ ਗਿਆ ਸੀ ਕਿ ਮੇਰੇ 'ਤੇ ਇੰਨੀ ਸ਼ਕਤੀ ਦੇ ਕਿ ਮੈਂ ਇਹ ਲੜਾਈ ਲੜ ਸਕਾਂ, ਕਿਉਂਕਿ ਉਹਨੇ ਦੇਣੀ ਨਾ। ਆਪਾਂ ਕੌਣ ਹੁੰਦੇ ਹਾਂ? ਆਪਣੇ ਤੇ ਕੀ ਹੈਗੀ ਆਪਣੀ ਔਕਾਤ ਕੀ ਆ?
ਸਰਕਾਰ ਨਾਲ ਲੜਨਾ ਸੈਂਟਰ ਨਾਲ ਸੌਖਾ ਨਹੀਂ ਆ, ਇਹਨਾਂ ਨਾਲ ਲੜਨਾ ਲੜਾਈ ਲੜਨੀ ਆ। ਉਸ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਆਇਆ, ਉੱਥੋਂ ਸਿੱਧਾ ਜਲ ਲੈ ਕੇ ਲੰਗਰ ਪਾਣੀ ਛਕ ਕੇ ਉਸ ਤੋਂ ਬਾਅਦ ਇਸ਼ਨਾਨ ਕੀਤਾ, ਉਸ ਤੋਂ ਬਾਅਦ ਬਾਣੀ ਦਾ ਸਰਵਣ ਕੀਤਾ, ਸੁਣਿਆ।
ਜੀ।
ਉਸ ਤੋਂ ਬਾਅਦ ਮੈਂ ਚਾਲੇ ਪਾ ਲਿਆ ਪੰਜਾਬ ਜਲੰਧਰ ਨੂੰ।
ਜੀ।
ਇੱਥੇ ਜਲ ਲੈ ਕੇ ਆਇਆ, ਡੀ ਸੀ ਦਫ਼ਤਰ ਪਹੁੰਚਿਆ, ਉੱਥੋਂ ਕਿ ਜਲ ਹੀ ਪੀਣਾ ਆ, ਹੋਰ ਨਹੀਂ ਕੁਛ ਛਕਣਾ। ਮਰਨ ਵਰਤ 'ਤੇ ਬੈਠਾ ਜਦੋਂ ਤੱਕ ਇਹ ਸੈਂਟਰ ਸਰਕਾਰ, ਪੰਜਾਬ ਸਰਕਾਰ ਟਰੱਕਾਂ ਦੀਆਂ, ਮੈਂ ਕਿਹਾ ਚਲੋ ਪੰਜਾਬ ਸਰਕਾਰ ਤਾਂ ਮੰਨਣ ਨੂੰ ਲਗਭਗ ਤੈਅ ਹੋ ਗਈਆਂ, ਚਲੋ ਪਰ ਜੇ ਇਹ ਵੀ ਨਹੀਂ ਮੰਨਦੀ।
ਜੀ। ਸਰ, ਕਿੰਨਾ ਸਮਾਂ ਹੋ ਗਿਆ ਜੀ ਇੱਥੇ ਬੈਠੇ ਹੋਏ ਅੱਜ?
ਇੱਕ ਇਹ ਤੋਂ ਤਿੰਨ ਚਾਰ ਘੰਟੇ ਹੋਏ, ਮੈਂ ਕਿਹਾ ਸੱਤ ਕੋਈ ਸਾਢੇ ਸੱਤ ਆਇਆ, ਅੱਠ ਕੁ ਨਹੀਂ, ਚਲੋ ਲੋਕਲ ਲੈਵਲ 'ਤੇ ਆਉਂਦੇ ਆ, ਸੀ I D ਵਾਲੇ ਆਉਂਦੇ ਆ, ਬਾਕੀ ਕੋਈ ਸਰਕਾਰ ਯਾਰ ਵਿਚਾਰੀ ਉਹ ਪੰਜਾਬ ਸ- ਪ੍ਰਸ਼ਾਸਨ ਦੇ ਅਧਿਕਾਰੀ ਕਿੱਦਾਂ ਕਰ ਸਕਦੇ?
ਪ੍ਰਸ਼ਾਸਨ ਦਾ ਕੋਈ ਅਧਿਕਾਰੀ ਇਸ ਵੇਲੇ ਤੁਹਾਡੇ ਨਾਲ ਮੁਲਾਕਾਤ ਕਰਕੇ ਗਿਆ?
ਗੱਲ ਤਾਂ ਸਾਰੀ ਹੋ ਗਈ, ਡੀ ਸਾਹਿਬ ਨਾਲ ਮੀਟਿੰਗ ਹੋ ਗਈ ਆ, ਸਾਰਿਆਂ ਨਾਲ ਹੋ ਗਈ ਆ। ਸੈਂਟਰ 'ਚ ਆਪਣੇ ਪੰਜਾਬ ਸਰਕਾਰ ਨੂੰ ਪਤਾ, ਸੈਂਟਰ ਸਰਕਾਰ ਨੂੰ ਪਤਾ, ਪਰ ਉਹ ਚਲੋ ਸਵੇਰੇ ਦੇਖਦੇ ਹਾਂ, ਸਵੇਰੇ ਕੁਛ ਚੰਗਾ ਹੋਵੇ ਸ਼ਾਇਦ, ਚੰਗੇ ਦੀ ਉਮੀਦ ਰੱਖਣੀ ਚਾਹੀਦੀ, ਮਾੜੀ ਨੈਗੇਟਿਵਿਟੀ ਨਹੀਂ ਚਾਹੀਦੀ। ਕੋਈ ਨਹੀਂ, ਵਧੀਆ ਹੋਊਗਾ, ਸੱਚੇ ਪਾਤਸ਼ਾਹ ਦੀ ਕਿਰਪਾ।
ਕਿੰਨੇ ਸਮੇਂ ਤੱਕ ਇੱਥੇ ਬੈਠੇ ਰਹੋਗੇ?
ਹਮ, ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਡੈੱਡ ਬੋਡੀ ਮੇਰੀ ਕੱਲ੍ਹ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਚੈਰੀਟੇਬਲ ਟਰਸਟ ਹੈ, ਉਹਦੀ ਗੱਡੀ ਮੇਰੀ ਐਂਬੂਲੈਂਸ ਆ ਜਾਣੀ, ਜਿਹੜੀ ਮੇਰੀ ਪੀ ਸੀ ਆਰ ਗਿਆਰਾਂ ਨੰਬਰ ਮੇਰੀ ਆਪਦੀ ਗੱਡੀ ਹੁੰਦੀ ਸੀ Endeavour, ਉਹ ਆ ਜਾਣੀ, ਉਹ 'ਚ ਡੈੱਡ ਬੋਡੀ ਤਾਂ ਜਾ ਸਕਦੀ ਆ, ਜੀਂਦੇ ਜੀ ਇੱਥੋਂ ਉੱਠ ਕੇ ਨਹੀਂ ਜਾਊਂਗਾ।
ਜੀ।
ਦੱਲਾ ਹੋਊਂਗਾ, ਪੰਜਾਬ ਦਾ ਗਦਾਰ ਹੋਊਂਗਾ ਜੇ ਮੈਂ ਉੱਠ ਕੇ ਜਾਊਂਗਾ।
ਇਸ ਵੇਲੇ ਕਿੰਨੇ ਲੋਕ ਤੁਹਾਡੇ ਨਾਲ ਮੌਜੂਦ ਨੇ?
ਯਾਰ ਮੈਂ ਕਿਹਾ ਹੀ ਨਹੀਂ ਕਿਸੇ ਨੂੰ, ਮੈਂ ਇਕੱਲਾ ਆਇਆ, ਸਿੱਧਾ ਉੱਥੋਂ ਫੈਸਲਾ ਲਿਆ। ਰਾਹ ਜਾਂਦੇ ਇੱਥੇ ਮੈਂ ਤਾਂ ਦੇਖ ਲਓ ਤੁਸੀਂ ਚੈੱਕ ਕਰ ਲਓ ਕਿਤੇ ਪਾਇਆ, ਜਿਹੜੀ ਪਾਈ ਆ ਉਹ ਵੀ ਉਦੋਂ ਪਾਈ ਆ, ਪੰਜ ਮਿੰਟ ਪਹਿਲਾਂ ਪਾਈ ਆ। ਇਹਨਾਂ ਨੇ ਦੇਖ ਲਈਆਂ ਨਕੋਦਰ ਤੋਂ ਆਏ ਮੇਰੇ ਭਰਾ, ਮੇਰੇ ਨਾਲ ਰਹਿੰਦੇ ਹਮੇਸ਼ਾ, ਸਾਥੀ ਆ, ਚਾਹੇ ਬਠਿੰਡੇ ਲੈ ਜਾ, ਜਿੱਥੇ ਮਰਜ਼ੀ ਲੈ ਜਾ। ਇਹ ਆਏ ਆ, ਇਹਨਾਂ ਨੇ ਵੀਡੀਓ ਵੀਡੀਓ ਦੇਖ ਕੇ ਆ ਗਏ। ਮੈਂ ਤਾਂ ਇਹਨਾਂ ਨੂੰ ਵੀ ਨਹੀਂ ਕਿਹਾ ਵੀ ਆਓ ਜਾਂ ਨਾ ਆਓ, ਇਹਨਾਂ ਨੂੰ ਪੁੱਛ ਲਓ, ਮੈਂ ਕਿਸੇ ਨੂੰ ਕਿਹਾ ਵੀ ਆਓ ਮੇਰੇ ਸਮਰਥਨ? ਮੈਂ ਕਹਿੰਦਾ ਨਹੀਂ ਕਿਸੇ ਨੂੰ ਯਾਰ। ਮੈਂ ਲੜਾਈ ਤਾਂ ਆਪਣੀ ਆਪ ਸ਼ੁਰੂ ਕੀਤੀ ਆ, ਮੈਂ ਕਿਹੜਾ ਕਿਸੇ ਸਲਾਹ ਕਰਕੇ ਕੀਤੀ ਜਿਹੜੀ ਮੈਂ ਕਿਸੇ ਨੂੰ ਕਹਾਂ ਮੇਰੇ ਮਗਰ ਮਦਦ ਕਰੋ। ਜੇ ਮੈਂ ਲੜਾਈ ਆਪ ਸ਼ੁਰੂ ਕੀਤੀ ਤਾਂ ਲੜੂੰਗਾ ਵੀ ਆਪ। ਮਰਨ ਵਰਤੇ ਮੈਂ ਲਈ ਬੰਦਿਆਂ ਦੀ ਥੋੜ੍ਹੀ ਲੋੜ ਆ। ਬੰਦਾ ਇੱਕ ਮਰ ਗਿਆ ਉਹ ਵੀ ਉਨੀ ਆ, ਦਸ ਮਰ ਗਿਆ ਤਾਂ ਵੀ ਉਨੀ ਆ, ਗੱਲ ਤਾਂ ਇੱਕੋ ਹੀ ਆ, ਕੋਈ ਫਰਕ ਨਹੀਂ।
ਠੀਕ ਹੈ।